ਕੁੜੀਆਂ ਲਈ ਤਾਂ ਬਹੁਤ ਗਲਤ ਆ, ਡੌਂਕਰ ਬਹੁਤ ਗਲਤ ਕਰਦੇ ਆ ਕੁੜੀਆਂ ਨਾਲ। ਫਿਰ ਕੁੜੀਆਂ ਨੂੰ ਇਕੱਲੇ ਆਪਣੇ ਨਾਲ ਰੱਖਦੇ ਹੁੰਦੇ ਆ।
ਇੱਕ ਕਪਲ ਹੁੰਦਾ, ਮੰਨ ਲਓ ਘਰ ਵਾਲਾ ਹੁੰਦਾ ਨਾਲ, ਉਹ ਕੋਈ ਉਹਨਾਂ ਦੇ ਨਾਲ ਵੀ ਇਦਾਂ ਸਲੂਕ ਕਰਦੇ ਨੇ?
ਹਾਂਜੀ ਹਾਂਜੀ, ਉਹ ਵੀ ਨਹੀਂ ਕੋਈ ਬੋਲ ਸਕਦਾ ਘਰ ਵਾਲਾ ਵੀ, ਜਿਹੜਾ ਬੋਲੂਗਾ ਫਿਰ ਤਾਂ ਗੋਲੀ ਖਾਊਗਾ ਅਗਲਾ। ਜਿੰਨੇ ਵੀ ਕੋਈ ਬੋਲਤਾ ਫਿਰ ਉਹਦੇ ਗੋਲੀ ਮਾਰਦੇ ਅਗਲੇ ਮੱਥੇ 'ਤੇ। ਫੈਮਿਲੀ ਖੜ੍ਹੀ ਹੈ ਆਪਣੀ ਨੇਪਾਲੀ ਨੇ, ਉਹ ਡੌਂਕਰ ਉਹ ਇਹਦੇ ਨਾਲ ਕਰਦਾ ਇਹ ਗਲਤ ਕੰਮ ਜਿਹੜੀ ਲੇਡੀਜ਼, ਪਰ ਉਹ ਨੇਪਾਲੀ ਨਹੀਂ ਕੋਈ ਬੋਲ ਸਕਦਾ। ਇੱਕ ਦੋ ਵਾਰੀ ਇਕੱਠੇ ਵੀ ਹੋਏ ਮੁੰਡੇ ਹਰਿਆਣੇ ਵਾਲੇ, ਪਰ ਨਹੀਂ ਉਹਨੇ ਕੋਈ ਸੁਣੀ ਸੁਣੀ, ਪਰ ਉਹਨਾਂ ਨੂੰ ਬਾਈ ਪਿਸਟਲ ਦਾ ਡਰਾਵਾ ਦੇ ਕੇ ਫਿਰ ਉਹਨਾਂ ਨੂੰ ਅੰਦਰ ਵਾੜ ਦਿੰਦਾ, ਫਿਰ ਲੈ ਜਾਂਦਾ ਹੁੰਦਾ ਸੀ ਕੁੜੀ ਨੂੰ ਉਹਨਾਂ ਕੋਲ। ਸਿੱਖੀ ਦੀ ਬਹੁਤ ਕਰਦੇ ਬੇਅਦਬੀ, ਇਹ ਡਸਟਬਿਨਾਂ 'ਚ ਪਾਉਂਦੇ ਆ ਪੱਗਾਂ, ਪਰਨੇ, ਸਾਰਾ ਕੁਝ, ਜਿੱਦਾਂ ਗਾਤਰੇ ਗਾਤਰੇ ਵੀ ਲਵਾ ਦਿੰਦੇ ਆ, ਆਪਣੇ ਕੜੇ ਨਹੀਂ ਰਹਿਣ ਦਿੰਦੇ, ਕੜੇ ਸੁੱਟ ਦਿੰਦੇ ਆ, ਸਾਰਾ ਕੁਝ। ਹਾਂਜੀ, ਸਰਦਾਰ ਜਿੱਦਾਂ ਥੋੜ੍ਹੇ ਵਾਲ ਆ, ਉਹਦੇ ਵਿੱਚ ਟੋਪੀ ਟੋਪੀ ਪਵਾ ਦਿੰਦੇ ਆ।
ਬੰਦਾ ਮੰਨ ਲਓ ਕਹਿਣ ਦੀ ਕੋਸ਼ਿਸ਼ ਤਾਂ ਕਰਦਾ, ਪਰ ਉਹਨਾਂ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ।
ਨਹੀਂ ਨਹੀਂ, ਫਿਰ ਉਹ ਜਾਂ ਬਹਾਲੀ ਰੱਖਦੇ ਕਮਰੇ 'ਚ ਓਨੇ ਦਿਨ, ਫਿਰ ਉਹਨਾਂ ਟੌਰਚਰ ਕਰਦੇ ਆ।
ਕਿੰਨਾ ਟਾਈਮ ਹੋ ਗਿਆ ਸੀ ਬਾਈ ਤੁਹਾਨੂੰ ਘਰੋਂ ਨਿਕਲਿਆਂ ਨੂੰ?
ਮੈਨੂੰ ਸਾਲ ਹੋ ਗਿਆ ਪੂਰਾ ਇੱਕ। ਲਾਮਾ ਵਾਲੀ ਡੌਂਕੀ ਲਾਈ ਆਪਾਂ।
ਟੋਟਲ ਕਿੰਨਾ ਰੁਪਇਆ ਲੱਗ ਗਿਆ ਬਾਈ?
ਇਹ ਪੰਜਾਹ ਲੱਗ ਗਿਆ।
ਟੋਟਲ ਮੰਨ ਲਓ ਇੱਕ ਸਾਲ ਤੁਸੀਂ ਪੰਜਾਹ ਲੱਖ ਰੁਪਇਆ ਲੱਗ ਗਿਆ, ਇੱਕ ਸਾਲ ਲੱਗ ਗਿਆ ਤੁਹਾਨੂੰ ਅਮਰੀਕਾ ਪਹੁੰਚਣ ਤੇ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋਏ ਸੀ ਬਾਈ ਕੈਂਪ ਦੇ ਵਿੱਚ ਪਹੁੰਚਿਆ?
ਵੀਹ ਦਿਨ ਹੋਏ ਮੈਨੂੰ।
ਅਜੇ ਵੀਹ ਦਿਨ ਹੀ ਹੋਏ ਸੀ ਕੈਂਪ ਦੇ ਵਿੱਚ।
ਨਿਆਣੇ ਛੋਟੇ ਛੋਟੇ, ਪੰਜ ਪੰਜ ਸਾਲ ਦੇ, ਦਸ ਦਸ ਸਾਲ ਦੇ ਵੀ ਹੈਗੇ ਨਿਆਣੇ, ਜਿਹੜੇ ਰੋਂਦੇ ਪਾਪਾ ਨੂੰ ਮਿਲਣਾ, ਪਾਪਾ ਨੂੰ ਮਿਲਣਾ, ਪਰ ਉਹ ਕਿਸੇ ਦੀ ਨਹੀਂ ਸੁਣਦੇ, ਜਦੋਂ ਉਹਨਾਂ ਚਾੜ੍ਹਨਾ ਚਾੜ੍ਹ ਹੀ ਦਿੰਦੇ।
ਅੱਛਾ, ਫੈਮਿਲੀ ਨੇ ਮੰਨ ਲਓ ਜਿਹੜਾ ਇੱਕ ਪਹਿਲਾਂ ਗਿਆ ਹੋਇਆ ਸੀ ਉੱਥੇ ਜਿਹੜੇ ਬੁਲਾਈਆਂ ਸੀ, ਉਹਨਾਂ ਨੂੰ ਵੀ ਵਿੱਚ ਹੀ ਡਿਪੋਰਟ ਹੋ ਗਈ ਸੀ, ਉਹ ਰੋ ਰਹੇ ਸੀ।
ਹਾਂਜੀ ਹਾਂਜੀ। ਡੌਂਕਰ ਮਾੜਾ ਹੀ ਕਰਦਾ ਵੀ, ਉਹਨੇ ਤੁਹਾਨੂੰ ਮਾਰਨਾ ਕੁੱਟਣਾ, ਉਹਨੇ ਤੁਹਾਨੂੰ ਭੁੱਖੇ ਭੁੱਖੇ ਰੱਖਣਾ, ਰੋਟੀ ਰੂਟੀ ਨਹੀਂ ਦੇਣੀ ਉਹਨੇ ਤੁਹਾਨੂੰ। ਜਿਹੜਾ ਰਹਿ ਗਿਆ ਰਹਿ ਗਿਆ, ਉਹ ਡੌਂਕਰ ਨੇ ਪਿੱਛੇ ਨਹੀਂ ਵੇਖਣਾ। ਉਹ ਡੌਂਕਰ ਨੇ ਉੱਥੇ ਜਾ ਕੇ ਬੰਦੇ ਗਿਣਨੇ ਜਿੱਥੇ ਉਹਦੀ ਸਟੇਅ ਹੈ, ਜਿੱਥੇ ਸਾਡੇ ਨਾਲ ਇੱਕ ਮੁੰਡਾ ਸੀ ਮੋਟਾ ਜਿਹਾ, ਉਹ ਨਹੀਂ ਚੱਲਿਆ ਗਿਆ, ਉਹਨੇ ਪਿੱਛੇ ਨਹੀਂ ਵੇਖਿਆ ਡੌਂਕਰ ਨੇ ਕੋਈ ਬੰਦਾ ਆਇਆ ਕਿ ਨਹੀਂ ਆਇਆ।
ਤਾਂ ਅਮਰੀਕਾ ਵੱਲੋਂ ਡਿਪੋਰਟ ਕੀਤੇ ਹੋਏ ਭਾਰਤੀਆਂ ਦੇ ਨਾਲ ਲਗਾਤਾਰ ਗੱਲਬਾਤ ਕਰ ਰਹੇ ਹਾਂ। ਸਾਡਾ ਗੱਲਬਾਤ ਕਰਨ ਦਾ ਇੱਕੋ ਇੱਕ ਮਕਸਦ ਇਹੀ ਹੈ ਕਿ ਇਹਨਾਂ ਦੀ ਹੁਣ ਅੱਗੇ ਬਾਂਹ ਫੜੀ ਜਾਵੇ, ਸਰਕਾਰ ਵੀ ਧਿਆਨ ਦੇਵੇ ਔਰ ਇਹਨਾਂ ਨੂੰ ਜਾਂ ਕੋਈ ਨੌਕਰੀ ਦੇ ਵਿੱਚ ਕਿਤੇ ਨਾ ਕਿਤੇ ਕੁਛ ਜਿਹੜਾ ਫਿੱਟ ਕੀਤਾ ਜਾਵੇ, ਜਾਂ ਫਿਰ ਇਹਨਾਂ ਨੂੰ ਜਿਹੜਾ ਤੁਹਾਨੂੰ ਦੱਸ ਦਈਏ ਕਿ ਕੋਈ ਮਦਦ ਜਿਹੜੀ ਇਹਨਾਂ ਦੀ ਕੋਈ ਐਨ ਆਰ I ਭਰਾ ਉਹ ਕਰੇ, ਕਿਉਂਕਿ ਚਾਲੀ ਚਾਲੀ ਪੰਜਾਹ ਪੰਜਾਹ ਸੱਠ ਸੱਠ ਲੱਖ ਤੱਕ ਲਾ ਕੇ ਇੱਥੋਂ ਆਪਣੇ ਘਰ-ਬਾਰ ਛੱਡ ਕੇ ਗਏ ਆ। ਇੱਕ ਹੋਰ ਸਾਡੇ ਨਾਲ ਮੁੰਡਾ ਜਿਹੜਾ ਅਮਰੀਕਾ ਤੋਂ ਡਿਪੋਰਟ ਹੋ ਕੇ ਪਿਛਲੇ ਦਿਨਾਂ ਦੇ ਵਿੱਚ ਆਇਆ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ, ਪਹਿਲਾਂ ਤਾਂ ਤੁਹਾਡਾ ਨਾਮ ਕੀ ਹੈ?
ਗੁਰਮੇਲ ਸਿੰਘ।
ਬਾਈ ਤੁਸੀਂ ਕਿੰਨੇ ਮਹੀ ਕਿਹੜੇ ਮਹੀਨੇ ਪਹੁੰਚੇ ਸੀ ਉੱਥੇ, ਕਿਹੜੀ ਤਰੀਕ ਨੂੰ ਪਹੁੰਚੇ ਅਮਰੀਕਾ?
ਮੈਂ ਨਵੇਂ ਦੋ ਹਜ਼ਾਰ ਪੱਚੀ ਇੱਕ ਪਹਿਲੇ ਮਹੀਨੇ ਸਤਾਈ ਤਰੀਕ ਨੂੰ ਬਾਰਡਰ ਟੱਪਿਆ।
ਤੇ ਕਿੰਨਾ ਟਾਈਮ ਹੋ ਗਿਆ ਸੀ ਬਾਈ ਤੁਹਾਨੂੰ ਘਰੋਂ ਨਿਕਲਿਆਂ ਨੂੰ?
ਮੈਨੂੰ ਸਾਲ ਹੋ ਗਿਆ ਪੂਰਾ ਇੱਕ।
ਮੰਨ ਲਓ ਤੁਸੀਂ ਪੂਰਾ ਇੱਕ ਸਾਲ ਅਮਰੀਕਾ ਦੇ ਪਹੁੰਚਣ ਤੱਕ ਹੀ ਲਾਤਾ ਤੁਸੀਂ।
ਹਾਂਜੀ ਹਾਂਜੀ।
ਰਾਹ ਦੇ ਵਿੱਚ ਕਿੱਥੋਂ ਕਿੱਥੋਂ ਬਾਈ ਤੁਸੀਂ ਕਿਹੜੇ ਕਿਹੜੇ ਦੇਸ਼ ਆਏ, ਕਿਹੜੇ ਕਿਹੜੇ ਕੰਟਰੀਆਂ ਵਿੱਚ ਤੁਸੀਂ ਰਹੇ ਫਿਰ ਇੰਨਾ ਟਾਈਮ?
ਲਾਮਾ ਵਾਲੀ ਡੌਂਕੀ ਲਾਈ ਆਪਾਂ।
ਹਾਂਜੀ।
ਅ, ਨਹੀਂ, ਕਿਹੜੇ ਕਿਹੜੇ ਮੰਨ ਲਓ ਹੋਰ ਕਿਹੜੇ ਕਿਹੜੇ ਦੇਸ਼ਾਂ ਵਿੱਚ ਰਹੇ, ਇੱਕ ਸਾਲ ਕਿਵੇਂ ਕੱਢਿਆ? ਕਿਉਂਕਿ ਇੱਕ ਸਾਲ ਬਹੁਤ ਮਤਲਬ ਵੱਡੀ ਗੱਲ ਹੁੰਦੀ ਹੈਗੀ।
ਹਾਂਜੀ, ਪਹਿਲਾਂ ਦੁਬਈ ਰਹੇ ਆਪਾਂ, ਫਿਰ ਆਪਾਂ ਡਕਾਰ ਰਹੇ, ਫਿਰ ਕੋਲੰਬੀਆ ਰਹੇ, ਫਿਰ ਬ੍ਰਾਜ਼ੀਲ ਤਿੰਨ ਮਹੀਨੇ ਲਾਏ। ਫਿਰ ਇੱਦਾਂ ਐਮ ਐਮਸਟਰਡੈਮ ਵੀ ਰਹੇ ਆਪਾਂ, ਨਿਕਾਰਾਗੁਆ, ਅਤੇ ਫਿਰ ਪਨਾਮਾ ਦੇ ਵਿੱਚ ਤਿੰਨ ਦਿਨ ਤੋਂ ਪੈਦਲ ਗਏ ਆਪਾਂ।
ਤੇ ਫਿਰ ਇਹਦਾ ਤੇ ਬਈ ਫਿਰ ਇਹਨਾਂ ਦਾ ਸਾਰਾ ਜਿਹੜਾ ਇੰਨੇ ਸ- ਇੱਕ ਸਾਲ ਤੁਸੀਂ ਲਾਇਆ, ਇਹ ਫਿਰ ਖਾਣ ਪੀਣ ਦਾ ਜਾਂ ਖਰਚੇ ਦਾ ਇਹ ਸਾਰਾ ਕੁਝ ਫਿਰ ਉਹਨਾਂ ਏਜੰਟ ਵੱਲੋਂ ਕੀਤਾ ਗਿਆ?
ਹਾਂਜੀ ਜੀ, ਕੋਈ ਏਜੰਟ ਕਿਤੇ ਕਰਦੇ, ਕਿਤੇ ਆਪਣਾ ਕਰਨਾ ਪੈਂਦਾ ਹੈ। ਹਾਂਜੀ, ਕਈ ਵਾਰੀ ਘਰੋਂ ਹੀ ਮੰਗਵਾਉਣੇ ਪੈਂਦੇ, ਕਈ ਵਾਰੀ ਏਜੰਟ ਨਹੀਂ ਪੈਸੇ ਪਾਉਂਦੇ ਵਿੱਚ।
ਕੁੱਲ ਕਿੰਨਾ ਰੁਪਇਆ ਲੱਗ ਗਿਆ ਬਈ?
ਪੰਜਾਹ ਲੱਗ ਗਿਆ।
ਟੋਟਲ ਮੰਨ ਲਓ ਇੱਕ ਸਾਲ ਤੁਸੀਂ ਪੰਜਾਹ ਲੱਖ ਰੁਪਇਆ ਲੱਗ ਗਿਆ, ਇੱਕ ਸਾਲ ਲੱਗ ਗਿਆ ਤੁਹਾਨੂੰ ਅਮਰੀਕਾ ਪਹੁੰਚਣ ਤੇ।
ਹਾਂਜੀ ਹਾਂਜੀ।
ਤੇ ਕਿੰਨੇ ਦਿਨ ਹੋਏ ਸੀ ਬਈ ਕੈਂਪ ਦੇ ਵਿੱਚ ਪਹੁੰਚਿਆ?
ਵੀਹ ਦਿਨ ਹੋਏ ਮੈਨੂੰ।
ਹਜੇ ਵੀਹ ਦਿਨ ਹੀ ਹੋਏ ਸੀ ਕੈਂਪ ਦੇ ਵਿੱਚ। ਤੁਹਾਨੂੰ ਮੰਨ ਲਓ ਪਹਿਲਾਂ ਕੁਝ ਪਤਾ ਸੀ ਇੱਦਾਂ ਦਾ, ਮਤਲਬ ਵੀ ਕੋਈ ਚੱਲ ਰਿਹਾ ਹੈਗਾ, ਕੋਈ ਟਰੰਪ ਦੇ ਬਿਆਨ ਆ ਰਿਹਾ ਜਾਂ ਕੁਝ ਹੋਰ?
ਹਾਂਜੀ, ਉਹ ਤੋਂ ਪਹਿਲਾਂ ਸਾਨੂੰ ਪਤਾ ਸੀ, ਆਪਾਂ ਏਜੰਟ ਨੂੰ ਕਿਹਾ ਮੈਂ ਨਹੀਂ ਜਾਣਾ ਅੱਗੇ। ਫਿਰ ਉਹ ਕਹਿੰਦਾ ਕੋਈ ਚੱਕਰ ਨਹੀਂ, ਮੈਂ ਆਪਣੀ ਜ਼ਿੰਮੇਵਾਰੀ ਭੇਜਦਾ, ਕਹਿੰਦਾ ਇੱਦਾਂ ਦਾ ਕੋਈ ਵੀ ਗੱਲ ਹੋਊਗੀ, ਕਹਿੰਦਾ ਮੈਂ ਕਰਾਂਗਾ ਹੱਲ। ਇਹ ਕਹਿ ਕੇ ਉਹਨੇ ਭੇਜਿਆ ਮੈਨੂੰ। ਫਿਰ ਮੈਂ ਉਹਨੂੰ ਕਿਹਾ, ਮੈਂ ਵਾਇਸ ਮੈਸੇਜ ਪਾ ਦੇ ਇੱਕ ਆਪਣਾ, ਜਿਹੜੀ ਜ਼ਿੰਮੇਵਾਰੀ ਤੇਰੀ ਆ ਸਾਰੀ ਕੋਈ, ਮੈਂ ਮੈਂ ਤਾਂ ਨਹੀਂ ਜਾਣਾ ਹੁਣ, ਮੈਂ ਮੇਰੇ ਪੈਸੇ ਮੋੜ ਦੇ, ਮੈਨੂੰ ਇੱਥੋਂ ਵਾਪਸ ਭੇਜ ਦੇ। ਮੈਂ ਮੈਂ ਤਾਂ ਇੱਥੋਂ ਵੀਹ ਤੋਂ ਮੈਂ ਬਾਅਦ 'ਚ ਨਹੀਂ ਜਾਣਾ, ਮੈਂ ਜਦੋਂ ਟਰੰਪ ਆ ਗਿਆ। ਹਾਂਜੀ।
ਤੇ ਬਈ ਜਿਹੜੇ ਉੱਥੇ ਮਤਲਬ ਗਏ ਸੀਗੇ, ਹੁਣ ਜਿਵੇਂ ਕਿ ਤਾਂ ਸੈਨ ਡਿਆਗੋ ਵਾਲੇ ਤੋਂ ਚੱਕੀ ਜਾਂਦੇ ਨੇ ਨਾ ਜਿਹੜਾ ਕੈਂਪ ਆ ਉੱਥੇ, ਤੇ ਇੱਕ ਅੱਧਾ ਕੋਈ ਹੋਰ ਕੈਂਪ ਵੀ ਹੈ ਜਾਂ ਜਿਹੜੇ ਪਹਿਲਾਂ ਗਏ ਹੋਏ ਨੇ, ਅੱਜ ਤੋਂ ਮੰਨ ਲਓ ਸਾਲ ਪਹਿਲਾਂ ਪਹੁੰਚ ਗਏ, ਉਹਨਾਂ ਦੇ ਉਹਨਾਂ ਨੂੰ ਵੀ ਹੁਣ ਵਾਪਸ ਭੇਜੂਗਾ ਟਰੰਪ ਤਾਂ? ਕਿਉਂਕਿ
ਹਾਂਜੀ, ਕਹਿੰਦੇ ਤਾਂ ਪਏ ਆ, ਹੁਣ ਦੇਖੋ ਕੀ ਕਰਦਾ ਆ ਟਰੰਪ।
ਤੁਹਾਡੇ ਨਾਲ ਕਿੱਥੋਂ ਕਿੱਥੋਂ ਦੇ ਸੀ ਹੋਰ ਉੱਥੇ?
ਆਪਣੇ ਨਾਲ ਸਾਰੇ ਹੈਗੇ ਸੀ ਜ਼ਿਲ੍ਹਿਆਂ ਦੇ, ਗੁ- ਚੰਡੀਗੜ੍ਹ ਦੇ ਵੀ ਹੈਗੇ, ਪਟਿਆਲੇ ਦੇ ਵੀ ਹੈਗੇ, ਗੁਰਦਾਸਪੁਰ ਦੇ ਵੀ, ਹਰਿਆਣੇ ਵਾਲ ਦੇ। ਹਾਂਜੀ, ਹੋਰ ਫੈਮਲੀਆਂ ਵੀ ਹੈਗੀਆਂ ਹਰਿਆਣੇ ਵਾਲ ਦੀਆਂ।
ਫੈਮਿਲੀ ਸੀ ਬਈ ਕੋਈ? ਤਾਂ ਬਈ ਅਸੀਂ ਮੰਨ ਲਓ ਲਗਾਤਾਰ ਇਹ ਪੂਰੇ ਦਾ ਪੂਰਾ ਕਵਰੇਜ ਕਰ ਰਹੇ ਸੀਗੇ ਹਨਾ, ਜਦੋਂ ਮੰਨ ਲਓ ਜਹਾਜ਼ ਉਤਰੇ, ਜਦੋਂ ਅ, ਆ ਰਹੇ ਸੀ ਜਹਾਜ਼, ਤਾਂ ਬਹੁਤ ਸਾਰੇ ਇਸ ਵਾਰ ਨਾ ਅਲੱਗ-ਅਲੱਗ ਚੀਜ਼ਾਂ ਦੇਖਣ ਨੂੰ ਮਿਲੀਆਂ। ਇੱਕ ਤਾਂ ਅ, ਦਸਤਾਰਾਂ ਲਹਾ ਲਈਆਂ ਸੀ ਹਨਾ ਉਹਨਾਂ ਨੇ, ਇੱਕ ਪਰਨਾ ਲਹਾ ਲਿਆ ਸੀ, ਮਤਲਬ ਇਹ ਚੀਜ਼ਾਂ ਤੁਹਾਡੇ ਸਾਹਮਣੇ ਹੋਈਆਂ ਉੱਥੇ?
ਹਾਂਜੀ, ਸਿੱਖੀ ਦੀ ਬਹੁਤ ਕਰਦੇ ਬੇਅਦਬੀ। ਇਹ ਡਸਟਬਿਨਾਂ 'ਚ ਪਾਉਂਦੇ ਆ ਪੱਗਾਂ, ਪਰਨੇ, ਸਾਰਾ ਕੁਝ, ਜਿੱਦਾਂ ਗਾਤਰੇ ਗਾਤਰੇ ਵੀ ਲਵਾ ਦਿੰਦੇ ਆ, ਆਪਣੇ ਕੜੇ ਨਹੀਂ ਰਹਿਣ ਦਿੰਦੇ, ਕੜੇ ਸੁੱਟ ਦਿੰਦੇ ਆ, ਸਾਰਾ ਕੁਝ। ਹਾਂਜੀ।
ਅ, ਮੰਨ ਲਓ ਕੋਈ ਹੈਗਾ ਸੀ ਉੱਥੇ ਸਿੰਘ ਸਜਿਆ ਹੋਇਆ ਜਿਹੜਾ ਮੰਨ ਲਓ ਜਿਹਦੇ ਗਾਤਰਾ ਵੀ ਲਹਾ ਲਿਆ ਹੋਊਗਾ?
ਹਾਂਜੀ ਹਾਂਜੀ, ਆਪਣੇ ਸਿੰਘ ਇੱਕ ਹੈਗਾ ਸੀ ਅੰਮ੍ਰਿਤਪਾਲ ਦੀ ਪਾਰਟੀ 'ਚ ਸੀ ਪਹਿਲਾਂ, ਉਹ ਉਹਨਾਂ ਨਾਲ ਹੀ ਉਹਨਾਂ ਦੀ ਉਹਨੇ ਸ਼ੇਪ ਸ਼ੇਪ ਵੀ ਕਰਾ ਤੀ। ਪਹਿਲਾਂ ਉਹਨੇ ਦੋ ਤਿੰਨ ਦਿਨ ਕਿਹਾ ਸੀ ਮੈਂ ਨਹੀਂ ਸ਼ੇਪ ਕਰਾਉਣੀ ਆਪਣੀ, ਨਹੀਂ ਦਾੜ੍ਹੀ ਨਹੀਂ ਕੱਟਣੀ। ਪਹਿਲਾਂ ਪਨਾਮਾ ਵੀ ਉਹਨੂੰ ਕਹਿੰਦੇ ਦਾੜ੍ਹੀ ਕੱਟ ਦੇ, ਉਹ ਉੱਥੇ ਵੀ ਆਪਣੇ ਬਚਾ ਬਚਾ ਕੇ ਗਿਆ, ਨਹੀਂ ਕਹਿੰਦਾ ਮੈਂ ਦਾੜ੍ਹੀ ਨਹੀਂ ਕੱਟਣੀ। ਫਿਰ ਮੈਕਸੀਕੋ ਉਹਨੂੰ ਕਹਿੰਦੇ ਤੇਰੇ ਕਰਕੇ ਫਿਰ ਚਾਰ ਪੰਜ ਬੰਦੇ ਇਹ ਵੀ ਖਰਾਬ ਹੋਣੇ ਆ, ਤੈਨੂੰ ਦਾੜ੍ਹੀ ਕੱਟਣੀ ਪੈਣੀ ਆ।
ਨਹੀਂ, ਉਹ ਕਹਿੰਦੇ ਕੀ ਨੇ ਵੀ ਦਾੜੀ ਕਿਉਂ ਕੱਟਣੀ ਹੈਗੀ?
ਉਹ ਕਹਿੰਦੇ ਫਿਰ ਪਤਾ ਨਹੀਂ ਲੱਗਦਾ ਆਪਾਂ ਇੰਡੀਅਨ ਆ, ਆਪਾਂ ਇੱਧਰ ਦੀ ਕੰਟਰੀਆਂ ਬਣਾਉਣਾ ਫੇਸ ਆ, ਇਹਦੇ ਕਰਕੇ ਫਿਰ ਦਾੜ੍ਹੀ ਕਟਾਉਂਦੇ ਸਾਰਾ ਸ਼ੇਪ ਸ਼ੇਪ। ਸਰਦਾਰ ਜਿੱਦਾਂ ਥੋੜ੍ਹੇ ਵਾਲ ਆ, ਉਹਦੇ ਫਿਰ ਟੋਪੀ ਟੋਪੀ ਪਵਾ ਦਿੰਦੇ ਆ। ਹਾਂਜੀ।
ਅੱਛਾ, ਬੰਦਾ ਮੰਨ ਲਓ ਕਹਿਣ ਦੀ ਕੋਸ਼ਿਸ਼ ਤਾਂ ਕਰਦਾ ਪਰ ਉਹਨਾਂ ਮੂਹਰੇ ਕਿਸੇ ਦਾ ਕੋਈ ਜ਼ੋਰ ਨਹੀਂ ਚੱਲਦਾ।
ਨਹੀਂ ਨਹੀਂ, ਫਿਰ ਉਹ ਜਾਂ ਬਹਾਲੀ ਰੱਖਦੇ ਕਮਰੇ 'ਚ ਓਨੇ ਦਿਨ, ਫਿਰ ਉਹਨਾਂ ਟੋਰਚਰ ਕਰਦੇ ਆ।
ਇਹ ਆ।
ਐਂਡ 'ਤੇ ਮੰਨ ਲਓ ਬੰਦੇ ਨੂੰ ਇਹ ਕਟਾਉਣੀ ਪੈਂਦੇ ਫਿਰ ਉੱਥੇ।
ਹਾਂਜੀ ਹਾਂਜੀ, ਫੇਰ ਹੀ।
ਤੇ ਬਈ ਡੌਂਕਰਾਂ ਦਾ ਕਿਵੇਂ ਤੁਹਾਡੇ ਨਾਲ ਉੱਥੇ ਬਿਹੇਵ ਰਹਿੰਦਾ ਜਦੋਂ ਤੁਸੀਂ ਰਸਤੇ ਵਿੱਚ ਜਾਂਦੇ ਹੋ? ਕਿਉਂਕਿ ਲੱਖਾਂ ਰੁਪਇਆ ਵੀ ਤੁਸੀਂ ਦਿੰਦੇ ਹੋ ਹਨਾ, ਅੱਜ ਵੀ ਬਹੁਤ ਸਾਰੇ ਲੋਕ ਚੱਕੀ ਫਿਰਦੇ ਨੇ ਲੱਖਾਂ ਰੁਪਇਆ, ਤੇ ਉੱਥੇ ਡੌਂਕਰ ਕਿਵੇਂ ਤੁਹਾਡੇ ਨਾਲ ਬਿਹੇਵ ਕਿਵੇਂ ਕਰਦੇ ਨੇ?
ਡੌਂਕਰਾਂ ਦਾ ਇਹ ਹੈ, ਜਿੱਦਾਂ ਹੁਣ ਏਜੰਟ ਪਿੱਛੋਂ ਮਾੜਾ ਹੈ ਕੋਈ, ਫਿਰ ਉਹਦਾ ਡੌਂਕਰ ਮਾੜਾ ਹੀ ਕਰਦਾ ਵੀ। ਜਿੱਦਾਂ ਕਿਸੇ ਨੇ ਏਜੰਟ ਨੇ ਪਿੱਛੋਂ ਪੈਸੇ ਨਹੀਂ ਪਾਉਣੇ ਉਹਨੂੰ, ਫਿਰ ਉਹਨੇ ਤੁਹਾਨੂੰ ਮਾਰਨਾ ਕੁੱਟਣਾ, ਉਹਨੇ ਤੁਹਾਨੂੰ ਭੁੱਖੇ ਭੁੱਖੇ ਰੱਖਣਾ, ਰੋਟੀ ਰੂਟੀ ਨਹੀਂ ਦੇਣੀ ਉਹਨੇ ਤੁਹਾਨੂੰ, ਇਹ ਆ।
ਕਿੰਨਾ ਕੁ ਟਾਈਮ ਮੰਨ ਲਓ ਤੁਸੀਂ ਖਾਂਦੇ ਪੀਂਦੇ ਕੀ ਸੀ ਉੱਥੇ ਬਈ?
ਖਾਂਦੇ ਪੀਂਦੇ ਜਿੱਦਾਂ ਹੁਣ ਏਜੰਟ ਪੈਸੇ ਪਾ ਦੇ ਸਹੀ ਆ, ਫਿਰ ਮਿਲ ਜਾਂਦਾ ਸਾਨੂੰ ਸਹੀ ਰੋਟੀ ਪਾਣੀ ਮਾੜਾ ਇੰਡੀਅਨ। ਜਿੱਦਾਂ ਮੈਕਸੀਕੋ ਸੀ, ਉੱਥੇ ਮਿਲਦਾ ਇੰਡੀਅਨ ਫੂਡ। ਪਿੱਛੇ ਤੁਹਾਨੂੰ ਇਹੀ ਮਿਲਦੇ ਰਹੇ ਬਰਾਜ਼ੀਲ ਤੱਕ, ਚੌਲ ਉਬਾਲੇ, ਇਹ ਰਾਜਮਾਂਹ ਉਬਾਲੇ ਹੁੰਦੇ, ਨਾ ਵਿੱਚ ਨਮਕ ਨਾ ਕੁਝ। ਇਹ ਬਸ ਮਾੜਾ ਮੋਟਾ ਥੋੜ੍ਹੇ ਬਹੁਤੇ ਖਾ ਕੇ ਫਿਰ ਪਾਣੀ ਪੀਣਾ ਪੈਂਦਾ ਹੈ, ਪਰ ਟਾਈਮ ਪਾਸ ਕਰੀਦਾ ਏ।
ਬਈ ਕੁਛ ਮੰਨ ਲਓ ਇਹ ਵੀ ਹੁੰਦਾ ਹੈਗਾ ਕਿ ਜਦੋਂ ਉੱਥੇ ਡੌਂਕਰ ਜਾਂਦੇ ਆ, ਫੈਮਲੀਆਂ ਨਾਲ ਹੁੰਦੀਆਂ ਨੇ, ਪਰਿਵਾਰ ਨਾਲ ਹੁੰਦੇ ਆ, ਅਸੀਂ ਦੇਖਿਆ ਕਿ ਇੱਕ ਦਸ ਸਾਲ ਦਾ ਬੱਚਾ ਵੀ ਸੀਗਾ, ਤਾਂ ਉਹ ਫਿਰ ਬੱਚੇ ਮੰਨ ਲਓ ਉੱਥੇ ਉਹ ਕਿਵੇਂ ਐਡਜਸਟ ਕਰਦੇ ਹੈਗੇ?
ਬੱਚੇ ਇੱਦਾਂ ਹੀ ਹੈ, ਕਿਸੇ ਦਾ ਹੁੰਦਾ ਨਾਲ, ਕੋਈ ਭਰਾ ਹੁੰਦਾ, ਕਿਸੇ ਦਾ ਚਾਚੇ ਦਾ ਮੁੰਡਾ ਹੁੰਦਾ। ਹਾਂਜੀ, ਉਹ ਮਾੜਾ ਮੋਟਾ ਲੈ ਜਾਂਦੇ ਨੇ ਹੌਸਲਾ ਹੌਸਲਾ ਦੇ ਕੇ। ਇੱਦਾਂ ਔਖਾ ਹੈ ਡੌਂਕੀ ਲਾਉਣੀ, ਡੌਂਕੀ ਨਾ ਲਾਵੇ ਬੱਚਾ, ਵਧੀਆ ਗੱਲ ਆ।
ਅਸੀਂ ਦੇਖਿਆ ਮੰਨ ਲਓ ਪਰਿਵਾਰ ਦੇ ਪਰਿਵਾਰ ਕਰੋੜ ਕਰੋੜ ਰੁਪਇਆ ਤੱਕ ਦੇ ਦਿੰਦੇ ਆ। ਅਸੀਂ ਇੱਕ ਖਬਰ ਮੰਨ ਲਓ ਅਸੀਂ ਸੁਣੀ ਵੀ, ਉਹ ਕਹਿੰਦੇ ਕਿ ਜਿਹੜੇ ਘਰ ਦੇ ਵਿੱਚ ਰਹਿ ਰਿਹਾ ਸੀ ਪਰਿਵਾਰ, ਉਹਨਾਂ ਨੇ ਉਹ ਘਰ ਹੀ ਵੇਚਤਾ ਸੀ ਪੂਰੀ ਫੈਮਿਲੀ ਡੌਂਕੀ ਲਈ, ਤੇ ਹੁਣ ਜਦੋਂ ਵਾਪਸ ਆਇਆ ਤਾਂ ਉਹ ਆਪਦੇ ਰਿਸ਼ਤੇਦਾਰਾਂ ਦੇ ਘਰੇ ਰਹਿ ਰਿਹਾ ਸੀ।
ਹਾਂਜੀ ਹਾਂਜੀ।
ਮੰਨ ਲਓ ਇੰਨੇ ਇੰਨੇ ਇਸ ਤੱਕ ਚਲੇ ਜਾਂਦੇ ਨੇ ਲੋਕ।
ਇਹਦਾ ਕੀ ਕਹਾਂ।
ਤੇ ਬਈ ਦੂਜੇ ਪਾਸੇ ਇੱਕ ਅਸੀਂ ਇਹ ਵੀ, ਕਿਉਂਕਿ ਸਾਡਾ ਮਕਸਦ ਇਹ ਵੀ ਹੈ ਕਿ ਸਰਕਾਰ ਇਹਨਾਂ ਜਿਹੜੇ ਮੁੰਡੇ ਆਏ ਨੇ ਹੁਣ ਇਹਨਾਂ ਵੱਲ ਧਿਆਨ ਵੀ ਦੇਵੇ ਨਾ, ਕਿਉਂਕਿ ਨੌਕਰੀਆਂ ਵੀ ਹਾਲਾਂਕਿ ਜਿਹੜੀ ਹੈ ਸਰਕਾਰ ਕਹਿ ਰਹੀ ਹੈ ਕਿ ਅਸੀਂ ਕੁਛ ਨਾ ਕੁਛ ਕਰਾਂਗੇ ਇਹਨਾਂ ਦੇ ਲਈ, ਕਿਉਂਕਿ ਪੰਜਾਹ ਪੰਜਾਹ ਲੱਖ, ਚਾਲੀ ਚਾਲੀ ਲੱਖ, ਦੇਖੋ ਪਹਿਲੀ ਗੱਲ ਤਾਂ ਬੰਦਾ ਇੱਥੋਂ ਲਾ ਕੇ ਗਿਆ ਤੇ ਬਾਅਦ ਦੇ ਵਿੱਚ ਇਹ ਵੀ ਹੈ ਕਿ ਵਾਪਸ ਤਾਂ ਕੀ ਆਉਣਾ ਸੀ, ਸਗੋਂ ਬੰਦਾ ਹੀ ਵਾਪਸ ਆ ਗਿਆ ਗਾ ਉਹ, ਹਨਾ।
ਹਾਂਜੀ
ਤੇ ਇੱਕ ਬਈ ਸਾਨੂੰ ਇਹ ਵੀ ਦੱਸੋ ਕਿ ਅ, ਜਦੋਂ ਡੌਂਕਰ ਰਸਤੇ ਵਿੱਚ ਤੁਸੀਂ ਜਾਂਦੇ ਹੋ ਤਾਂ ਉੱਥੇ ਅ, ਮਤਲਬ ਜਿਹੜਾ ਮ, ਤੁਹਾਡੇ ਨਾਲ ਤਾਂ ਬਿਹੇਵ ਅਲੱਗ ਹੈ, ਤੇ ਦੂਜੇ ਪਾਸੇ ਜਿਹੜੇ ਕਪਲ ਹੁੰਦੇ ਨੇ, ਜਿਵੇਂ ਸਾਨੂੰ ਇਹ ਵੀ ਖਬਰਾਂ ਸੁਣਨ ਨੂੰ ਮਿਲੀਆਂ ਕਿ ਲੇਡੀਜ਼ ਨਾਲ ਵੀ ਬਹੁਤ ਜ਼ਿਆਦਾ ਮਤਲਬ ਧੱਕਾ ਕਰਦੇ, ਬਦਤਮੀਜ਼ੀ ਕਰਦੇ ਡੌਂਕਰ। ਹਾਲਾਂਕਿ ਤੁਸੀਂ ਇਹ ਦੇਖੋ ਕਿ ਜਿਹੜਾ ਤੀਜੀ ਫਲਾਈਟ ਆਈ ਹੈ, ਇਹਦੇ ਵਿੱਚ ਅੱਠ ਤੋਂ ਨੌ ਕੁੜੀਆਂ ਜਿਹੜੀਆਂ ਨੇ ਉਹ ਡੌਂਕੀ ਲਾ ਕੇ ਗਈਆਂ ਸੀ।
ਹਾਂਜੀ। ਨਹੀਂ, ਕੁੜੀਆਂ ਲਈ ਤਾਂ ਬਹੁਤ ਗਲਤ ਆ, ਡੌਂਕਰ ਬਹੁਤ ਗਲਤ ਕਰਦੇ ਆ ਕੁੜੀਆਂ ਨਾਲ। ਕਈ ਵਾਰੀ ਕੁੜੀਆਂ ਨੂੰ ਇੱਦਾਂ ਹੁੰਦਾ ਹੈ, ਜਿੱਦਾਂ ਹੁਣ ਏਜੰਟ ਨਹੀਂ ਪਿੱਛੋਂ ਸਪੋਰਟ ਕਰਦੇ, ਨਹੀਂ ਪੇਮੈਂਟ ਉਹਨਾਂ ਦੀ ਕਰਦੇ, ਫਿਰ ਕੁੜੀਆਂ ਨੂੰ ਇਕੱਲੇ ਆਪਣੇ ਨਾਲ ਰੱਖਦੇ ਹੁੰਦੇ ਆ। ਇੱਦਾਂ ਫਿਰ ਮੁੰਡਾ ਮੁੰਡਾ ਕੋਈ ਨਹੀਂ ਲਾਗੇ ਆਉਣ ਦਿੰਦੇ। ਕਈ ਮੁੰਡੇ ਆਪਾਂ ਕੋਈ ਬੋਲ ਨਹੀਂ ਸਕਦੇ, ਕਿਉਂਕਿ ਉਹਨਾਂ ਕੋਲ ਪਿਸਟਲ ਹੁੰਦੇ, ਅਸਲੇ ਹੁੰਦੇ ਆ, ਫਿਰ ਉਹਦੇ ਕਰਕੇ ਫਿਰ ਸਾਨੂੰ ਡਰਨਾ ਪੈਂਦਾ।
ਬੰਦਾ ਚਾਹੁੰਦੇ ਹੋਏ ਵੀ ਹੈਲਪ ਨਹੀਂ ਕਰ ਸਕਦਾ।
ਨਹੀਂ ਕਰ ਸਕਦਾ ਫਿਰ, ਕਿਉਂਕਿ ਜਿੰਨੇ ਵੀ ਕੋਈ ਬੋਲਤਾ ਫਿਰ ਉਹਦੇ ਗੋਲੀ ਮਾਰਦੇ ਅਗਲੇ ਮੱਥੇ 'ਤੇ।
ਤੇ ਬਈ ਕੋਈ ਆਪਣਾ ਅ, ਜਿਹੜਾ ਕਹਾਂਗੇ ਕਿ ਕਪਲ ਹੁੰਦਾ, ਮੰਨ ਲਓ ਘਰ ਵਾਲਾ ਹੁੰਦਾ ਨਾਲ, ਉਹ ਕੋਈ ਉਹਨਾਂ ਦੇ ਨਾਲ ਵੀ ਇੱਦਾਂ ਸਲੂਕ ਕਰਦੇ ਨੇ?
ਹਾਂਜੀ ਹਾਂਜੀ, ਉਹ ਵੀ ਨਹੀਂ ਕੋਈ ਬੋਲ ਸਕਦਾ ਘਰ ਵਾਲਾ ਵੀ, ਜਿਹੜਾ ਬੋਲੂਗਾ ਫਿਰ ਤਾਂ ਗੋਲੀ ਖਾਊ ਅਗਲਾ।
ਤੁਸੀਂ ਕੁਝ ਦੇਖਿਆ ਬਈ ਮੰਨ ਲਓ ਇੰਨੇ ਸ- ਇੱਕ ਸਾਲ ਤੁਸੀਂ ਬਾਰਾਂ ਮਹੀਨੇ ਰਹੇ ਹੋ, ਮੰਨ ਲਓ ਬਾਰਾਂ ਦਿਨ ਬੰਦਾ ਔਖਾ ਰਹਿ ਪਏ ਉਹੀ ਬਹੁਤ ਵੱਡੀ ਗੱਲ ਹੁੰਦੀ ਹੈ, ਤੁਸੀਂ ਬਾਰਾਂ ਮਹੀਨੇ ਰਹੇ ਹੋ ਇਹ ਚੱਕਰਾਂ 'ਚ।
ਹਾਂਜੀ ਹਾਂਜੀ, ਆਪਾਂ ਇੱਕ ਵੇਖਿਆ ਸੀ ਕੰਬੀਆ, ਉਹਨੇ ਫੈਮਿਲੀ ਖੜ੍ਹੀ ਹੈ ਆਪਣੀ ਨੇਪਾਲੀ ਨੇ, ਉਹ ਡੌਂਕਰ ਉਹ ਇਹਦੇ ਨਾਲ ਕਰਦਾ ਸੀ ਗਲਤ ਕੰਮ ਜਿਹੜੀ ਲੇਡੀਜ਼, ਪਰ ਉਹ ਨੇਪਾਲੀ ਨਹੀਂ ਕੋਈ ਬੋਲ ਸਕਦਾ। ਇੱਕ ਦੋ ਵਾਰੀ ਇਕੱਠੇ ਵੀ ਹੋਏ ਮੁੰਡੇ ਹਰਿਆਣੇ ਵਾਲੇ, ਪਰ ਨਹੀਂ ਉਹਨੇ ਕੋਈ ਸੁਣੀ ਸੁਣੀ, ਪਰ ਉਹਨਾਂ ਨੂੰ ਬਾਈ ਪਿਸਟਲ ਦਾ ਡਰਾਵਾ ਦੇ ਕੇ ਫਿਰ ਉਹਨਾਂ ਨੂੰ ਅੰਦਰ ਵਾੜ ਦਿੰਦਾ, ਫਿਰ ਲੈ ਜਾਂਦਾ ਹੁੰਦਾ ਸੀ ਕੁੜੀ ਨੂੰ ਉਹਨਾਂ ਕੋਲੋਂ।
ਤੇ ਤੁਹਾਨੂੰ ਬਾਰਾਂ ਮਹੀਨਿਆਂ ਦੇ ਵਿੱਚ ਬਈ ਕਿਹੜੇ ਕਿਹੜੇ ਮੁਸ਼ਕਿਲ ਹਾਲਾਤਾਂ ਵਿੱਚ ਰਹੇ? ਜਿਵੇਂ ਇੱਕ ਤਾਂ ਪਨਾਮਾ ਵਾਲਾ ਤਾਂ ਆਪਾਂ ਜ਼ਿਕਰ ਕੀਤਾ ਨਾ, ਪਨਾਮਾ ਦੇ ਵਿੱਚ ਤਾਂ ਬਹੁਤ ਔਖਾ ਹੁੰਦਾ ਹੈਗਾ, ਅਤੇ ਦੂਜੇ ਪਾਸੇ ਹੋਰ ਦੇਸ਼ ਜਿਹੜੇ ਜਿੰਨੇ ਦੇਸ਼ ਸੀਗੇ ਤੁਸੀਂ ਰਹੇ ਹੋ, ਉੱਥੇ ਫਿਰ ਰਹਿਣ ਸਹਿਣ ਦਾ ਜਾਂ ਖਾਣ ਪੀਣ ਦਾ ਪ੍ਰਬੰਧ ਹੈਗਾ ਸੀ ਜਾਂ ਉੱਥੇ ਵੀ ਤੁਸੀਂ ਬਸ ਥੋੜ੍ਹਾ ਮੋਟਾ ਹੀ ਸੀ?
ਨਹੀਂ, ਪਨਾਮਾ ਜਿਹਦਾ ਬਸ ਪਾਣੀ ਦੇ ਸਿਰ 'ਤੇ ਚੱਲੀਦਾ ਸੀ ਉਹ ਤਿੰਨ ਦਿਨ, ਕਿਤੇ ਬਿਸਕੁਟ ਖਾ ਲਏ ਦੋ ਤਿੰਨ, ਬਸ ਬਾਅਦ 'ਚ ਪਾਣੀ ਪੀ ਲਿਆ, ਬਸ ਇੱਦਾਂ ਹੀ ਚੱਲੀਦਾ ਤਿੰਨ ਦਿਨ ਦਾ। ਹਾਂਜੀ, ਜਿੱਥੇ ਰਾਤ ਨੂੰ ਮਾੜੀ ਜਿਹੀ ਸਟੇਅ ਕਰਦੇ ਆ, ਉੱਥੇ ਮੈਗੀ ਮਿਲਦੀ ਪੰਦਰਾਂ ਵੀਹ ਡਾਲਰਾਂ ਦੀ। ਉੱਥੇ ਵਾਈਫਾਈ ਵੀ ਉਹਨਾਂ ਦੇਣਾ ਆ ਉਹਨਾਂ ਪੰਜ ਡਾਲਰ ਦਾ, ਉਹ ਵੀ ਦੇਣਾ ਇੱਕ ਘੰਟਾ। ਹਾਂਜੀ।
ਇਹ ਬਈ ਇੱਕ ਤਾਂ ਬਾਰਡਰ ਟੱਪਦੇ ਆ ਮੈਕਸੀਕੋ, ਜਿਹੜੀ ਤੀਹ ਫੁੱਟ ਕੰਧ ਆਪਾਂ ਮਤਲਬ ਵੀਡੀਓ ਦੇ ਵਿੱਚ ਦੇਖਦੇ ਹਾਂ ਨਾ ਸੋਸ਼ਲ ਮੀਡੀਆ 'ਤੇ, ਅਤੇ ਇੱਕ ਕਹਿੰਦੇ ਪਹਾੜੀ ਵੀ ਆ ਕੋਈ, ਪਹਾੜੀ ਲੰਘ ਕੇ ਵੀ ਜਾਣਾ ਪੈਂਦਾ।
ਪਹਾੜੀ ਬ ਬਾਰਡਰ ਦੇ ਤੇਜ਼ ਬੰਨ੍ਹ 'ਤੇ। ਹਾਂਜੀ ਹਾਂਜੀ। ਪਹਾੜੀ ਉਹ ਪਹਾੜੀ ਹੁੰਦੀ ਆ ਵੀ ਜਿੱਦਾਂ ਪੱਥਰ 'ਤੇ ਲਿਖਿਆ ਹੁੰਦਾ ਇੱਕ, ਆਪਾਂ ਜਿੱਦਾਂ ਕਿ ਕੰਧ ਟੱਪਦੇ ਹਾਂ ਲੋਹੇ ਵਾਲੀ, ਇੱਕ ਉਹ 'ਤੇ ਪੱਥਰ 'ਤੇ ਲਿਖਿਆ ਹੁੰਦਾ ਯੂ ਐਸ ਏ welcome, ਉਹ ਪਹਾੜੀ ਥਾਣੀ ਕਰੋਸ ਕਰਨਾ ਪੈਂਦਾ।
ਕਹਿੰਦੇ ਬਹੁਤ ਸਾਰਿਆਂ ਦੀਆਂ ਲੱਤਾਂ ਬਾਹਾਂ ਸਭ ਕੁਛ ਟੁੱਟ ਜਾਂਦਾ ਹੈਗਾ।
ਤਿੰਨ ਘੰਟੇ ਉਹ ਡੌਂਕਰ ਨਾਲ ਤੁਰਦਾ, ਬਾਅਦ 'ਚ ਚਾਰ ਪੰਜ ਘੰਟੇ ਆਪ ਤੁਰਨਾ ਪੈਂਦਾ, ਫਿਰ ਬੰਦਾ ਮੈਕਸੀਕੋ ਦੇ ਅੰਦਰ ਐਂਟਰ ਹੁੰਦਾ, ਉਹਦੇ ਅਮੈਰੀਕਾ ਦੇ ਅੰਦਰ।
ਅਤੇ ਕਈ ਵਾਰ ਇਹ ਵੀ ਹੋ ਜਾਂਦਾ ਬਈ ਜਿਵੇਂ ਤੁਹਾਡੇ ਗਰੁੱਪ 'ਚ ਕੋਈ ਬੰਦਾ ਨਹੀਂ ਚੱਲ ਸਕਦਾ ਜਾਂ ਕੋਈ ਬਿਮਾਰ ਹੋ ਗਿਆ, ਰਹਿ ਗਿਆ ਤਾਂ ਰਹਿ ਗਿਆ, ਉਹ ਐਂ ਵੀ ਹੋ ਜਾਂਦਾ।
ਹਾਂਜੀ ਹਾਂਜੀ, ਜਿਹੜਾ ਰਹਿ ਗਿਆ ਰਹਿ ਗਿਆ, ਉਹ ਡੌਂਕਰ ਨੇ ਪਿੱਛੇ ਨਹੀਂ ਵੇਖਣਾ। ਡੌਂਕਰ ਨੇ ਉੱਥੇ ਜਾ ਕੇ ਬੰਦੇ ਗਿਣਨੇ ਜਿੱਥੇ ਉਹਦੀ ਸਟੇਅ ਹੈ, ਜਿੱਥੇ ਉਹਨੇ ਜਾ ਕੇ ਟੈਂਟ ਲਵਾਉਣਾ ਰਾਤ ਨੂੰ, ਉੱਥੇ ਜਾ ਕੇ ਉਹਨੇ ਬੰਦੇ ਗਿਣਨੇ ਆ ਗਿਆ ਕਿ ਨਹੀਂ। ਸਾਡੇ ਨਾਲ ਇੱਕ ਮੁੰਡਾ ਸੀ ਮੋਟਾ ਜਿਹਾ, ਉਹ ਨਹੀਂ ਚੱਲਿਆ ਗਿਆ। ਉਹਨੇ ਪਿੱਛੇ ਨਹੀਂ ਵੇਖਿਆ ਡੌਂਕਰ ਨੇ ਕੋਈ ਬੰਦਾ ਆਇਆ ਕਿ ਨਹੀਂ ਆਇਆ, ਉਹਨੇ ਬਸ ਅੱਗੇ ਇਕੱਲੇ ਚੱਲਦਾ ਰਹਿਣਾ। ਬਸ ਉਹਨੇ ਜ ਘੱਟੋ ਘੱਟ ਦੋ ਢਾਈ ਘੰਟੇ ਉਹਨੇ ਤੁਰਦੇ ਉਹਨੇ, ਫਿਰ ਉਹਨੇ ਆਪਣੇ ਜਦੋਂ ਸਿਗਰਟ ਸਿਗਰਟ ਪੀਣੀ ਉਦੋਂ ਉਹਨੇ ਬਹਿਣਾ ਪੰਜ ਦਸ ਮਿੰਟ। ਉਹ ਤੋਂ ਉਹਦੇ ਲਾਗੇ ਜਿਹੜਾ ਡੌਂਕਰ ਦੇ ਲਾਗੇ ਨਾਲ ਨਾਲ ਤੁਰਦਾ ਗਿਆ, ਉਹ ਤਾਂ ਸਾਹ ਲੈ ਲੈਂਦਾ। ਜਿਹੜੇ ਪਿੱਛੋਂ ਤੁਰਦੇ ਆਉਂਦੇ ਫਿਰ ਤੁਰਦੇ ਰਹਿੰਦੇ, ਉਹਨਾਂ ਨੂੰ ਨਹੀਂ ਬੈਠਾ ਜਾਂਦਾ।
ਤੇ ਉਹ ਮੁੰਡਾ ਬਈ ਫਿਰ ਵਾਪਸ ਆਇਆ ਤੁਹਾਡੇ ਨਾਲ ਕਿ ਉਹ ਰਹਿ ਗਿਆ ਪਿੱਛੇ?
ਮੁੰਡੇ ਨੂੰ ਫਿਰ ਉਹ ਡੌਂਕਰ ਜਦੋਂ ਰਾਤ ਬੰਦੇ ਗਿਣਦੇ ਉਹ ਨਹੀਂ ਇੱਕ ਹੈਗਾ ਇਹ, ਫਿਰ ਉਹਨੂੰ ਰਾਤ ਲੱਭਣ ਦੇ ਰਹੇ ਕਾਫੀ ਟਾਈਮ ਪਹਿਲਾਂ ਨਹੀਂ, ਡੌਂਕਰ ਜਿਹੜਾ ਲੱਭਣ ਗਏ ਉਹਨੂੰ ਨਹੀਂ ਲੱਭਾ। ਫਿਰ ਉਹ ਦੂਜੇ ਫਿਰ ਡੌਂਕਰ ਪਿੱਛੋਂ ਆਏ ਸੀ ਕੋਈ, ਫਿਰ ਉਹਨੂੰ ਉਹ ਮੁੰਡੇ ਉਹਨੂੰ ਲੈ ਕੇ ਆਏ, ਉਹ ਨਹਿਰ 'ਤੇ ਉੱਥੇ ਲੰਮੇ ਪਿਆ ਰਿਹਾ, ਉਹ ਨਹੀਂ ਉੱਥੋਂ ਹਿੱਲਿਆ ਨਹੀਂ, ਉਹਨੂੰ ਪਤਾ ਸੀ ਕੋਈ ਕੋਈ ਆਊਗਾ ਇੱਧਰ, ਉੱਥੇ ਪਿਆ ਰਿਹਾ ਲੰਮੇ ਉਹਨਾਂ ਤੱਕ ਰਾਤ। ਫਿਰ ਉਹਨੂੰ ਸਵੇਰੇ ਲਿਆਏ ਤੜਕੇ ਉੱਥੇ ਉਹ ਰਾਤ।
ਕੋਈ ਬਿਮਾਰੀਆਂ ਬਮੂਰੀਆਂ ਵੀ ਬਈ ਲੱਗ ਜਾਂਦੀਆਂ ਜਦੋਂ ਇੰਨਾ ਕੁਝ ਤੁਸੀਂ ਮਤਲਬ ਔਖੇ ਟਾਈਮਾਂ 'ਚੋਂ ਲੰਘਦੇ ਹੋਗੇ। ਅਸੀਂ ਇੱਕ ਕਰਕੇ ਮੁੰਡੇ ਦੀ ਪੂਰੀ ਮਤਲਬ ਸਾਰਾ ਸਰੀਰ ਦੇ ਉੱਪਰ ਖੁਰਕ ਪਈ ਪਈ ਸੀ ਉਹਦੇ।
ਹਾਂਜੀ ਜੀ, ਉਹ ਹੋ ਜਾਂਦਾ ਜੰਗਲਾਂ 'ਚ ਖਾਰਸ਼ ਹੁੰਦੀ ਹੈ ਬੰਦੇ ਨੂੰ, ਜਿੱਦਾਂ ਹੁਣ ਆਪਾਂ ਨਾ ਨਹਾਉਣਾ ਨਾ ਕੁਝ, ਇੱਦਾਂ ਹੀ ਰਹਿਣਾ ਪੈਂਦਾ ਜੰਗਲਾਂ 'ਚ, ਪੱਤਿਆਂ ਪੱਤਿਆਂ 'ਤੇ ਸੌਣਾ ਪੈਂਦਾ ਕਈ ਵਾਰੀ, ਕੋਈ ਨਹੀਂ ਹੈਗੀ ਬੰਦੇ ਦੀ ਉੱਥੇ।
ਅ, ਬਾਈ ਇੱਕ ਇਹਨਾਂ ਦਾ ਸੱਚ ਸਾਨੂੰ ਜ਼ਰੂਰ ਦੱਸੋ, ਜਿਵੇਂ ਆਹ ਚਿੱਠੀਆਂ ਨੇ ਸਿਮਰਨਜੀਤ ਮਾਨ ਦੀ ਹੋਈ ਤੇ ਅੱਜ ਕੱਲ੍ਹ ਕਹਿ ਰਹੇ ਨੇ ਕਿ ਅੰਮ੍ਰਿਤਪਾਲ ਸਿੰਘ ਉਹਨਾਂ ਦੇ ਨਾਂ ਤੇ ਵੀ ਜਾਣ ਲੱਗੇ ਲੋਕ, ਇਹ ਮਤਲਬ ਚੱਲਦੀਆਂ ਨੇ ਚਿੱਠੀਆਂ ਉਹਨਾਂ ਦੀਆਂ?
ਪਹਿਲਾਂ ਚੱਲਦੀਆਂ ਸੀ, ਸਾਲ ਇੱਕ ਪਹਿਲਾਂ ਚੱਲਦਾ ਹੁੰਦਾ ਸੀ ਇਹ ਕੰਮ, ਹੁਣ ਨਹੀਂ ਚੱਲਦਾ। ਹੁਣ ਕਿਉਂਕਿ ਬਿਆਨ ਵੀ ਨਹੀਂ ਆਉਣ ਡੇ, ਹੁਣ ਤਾਂ ਉਹਨੇ ਬਿਆਨ ਹੀ ਕਰਤੇ ਨਾ ਇੰਡੀਅਨ ਸਿੱਧੇ ਹੀ। ਉਹ ਇੰਡੀਅਨ ਕੋ ਪੁੱਛਦਾ ਕਿ ਹਾਂਜੀ ਹਾਂਜੀ, ਜਦੋਂ ਬਿਆਨ ਹੁੰਦੇ ਸੀ ਉਦੋਂ ਪੁੱਛਦੇ ਹੁੰਦੇ ਸੀ ਇਹਦੇ ਬਿਆਨ ਕੀ ਹਿਸਾਬ ਕਿਤਾਬ।
ਅੱਛਾ, ਇਹ ਬਿਆਨਾਂ ਵੇਲੇ ਚੱਲਦਾ ਕੰਮ।
ਕਈ ਆਪਣੇ ਆਪਣੇ ਪੰਜਾਬੀ ਕਈ ਲੈਂਗੁਏਜ ਲਿਖਾ ਦਿੰਦੇ ਇੱਦਾਂ ਦੀ ਪੁਆਧੀ ਜਿਹਦਾ ਟਰਾਂਸਲੇਸ਼ਨ ਹੀ ਨਹੀਂ ਹੈਗਾ।
ਹੂੰ ਹੂੰ।
ਇਹ ਚੱਕਰ ਹੁੰਦਾ, ਹਾਂਜੀ।
ਨਹੀਂ, ਊਂ ਚੱਲਦੀਆਂ ਚਿੱਠੀਆਂ ਬਈ ਉਹਨਾਂ ਦੀਆਂ?
ਪਹਿਲਾਂ ਚੱਲਦੀਆਂ ਹੁੰਦੀਆਂ, ਹੁਣ ਨਹੀਂ ਕੋਈ ਚੱਲਦੀ। ਹੁਣ ਕੈਂਸਲ ਕਰੀ ਜਾਂਦੇ, ਜਿਹੜਾ ਇਹਦਾ ਬਿਆਨ ਦਿੰਦਾ ਉਹਨੂੰ ਉੱਦਾਂ ਹੀ ਬਿਆਨ ਹੀ ਕੈਂਸਲ ਕਰਾ ਦਿੰਦੇ ਉਹਦੇ।
ਤੁਹਾਡੇ ਗਰੁੱਪ 'ਚੋਂ ਹੈਗੇ ਸੀ ਕੋਈ ਮਤਲਬ ਅੰਮ੍ਰਿਤਪਾਲ ਜਾਂ ਸਿਮਰਨਜੀਤ ਮਾਨ ਦੇ ਇਹਨਾਂ ਦੇ?
ਹਾਂਜੀ ਹਾਂਜੀ, ਹੈਗੇ। ਪਹਿਲਾਂ ਉਹਨੇ ਦਿੱਤੇ ਬਿਆਨ, ਉਹਦੇ ਨਹੀਂ ਪਾਸ ਹੋਏ। ਫਿਰ ਉਹਨੇ ਬਿਆਨ ਆਪਣਾ ਵਕੀਲ ਕਰਕੇ, ਫਿਰ ਵਕੀਲ ਨੇ ਦੱਸੇ ਉਹਨੂੰ, ਫਿਰ ਉਹ ਪਾਸ ਹੋਏ, ਫਿਰ ਨਿਕਲਿਆ ਬੰਦਾ।
ਤੁਸੀਂ ਬਈ ਅ, ਇੱਕ ਨੰਬਰ 'ਚ ਜਾਣ ਦੀ ਕੋਸ਼ਿਸ਼ ਕੀਤੀ ਸੀ, ਜਿਵੇਂ ਕੈਨੇਡਾ ਜਾਂਦਾ ਕੋਈ, ਆਸਟ੍ਰੇਲੀਆ ਜਾਂਦਾ, ਆਇਲਸ ਕਰਕੇ ਇੱਦਾਂ?
ਨਹੀਂ, ਸਪੋਂਸਰ ਮੈਂ ਇੱਕ ਵਾਰੀ ਲਵਾਇਆ ਸੀ, ਉਹਦੇ ਏਜੰਟ ਕੋਈ ਥਰੂ ਲਵਾਇਆ ਸੀ ਉਹ ਵੀ, ਪਰ ਉਹ ਵੀ ਨਹੀਂ ਬਣੀ ਗੱਲ।
ਹੂੰ ਹੂੰ।
ਬਾਅਦ 'ਚ ਮੈਂ ਫਿਰ ਯੂਰਪ ਦਾ ਵੀ ਕੀਤਾ, ਪੁਰਤਗਾਲ ਦਾ ਵੀ, ਹਾਂਜੀ, ਉਹਦੀ ਨਹੀਂ ਬਣੀ ਗੱਲ।
ਉੱਥੇ ਵੀ ਲਾ ਗਏ।
ਫਿਰ ਤਿੰਨ ਚਾਰ ਸਾਲ ਮੈਂ ਪਹਿਲਾਂ ਇਹ ਯੂਰਪ ਵਾਲਾ ਵੀ ਕੀਤਾ, ਫਿਰ ਮੈਂ ਕੈਨੇਡਾ ਦਾ ਕੀਤਾ, ਹਾਂਜੀ, ਫਿਰ ਇੰਗਲੈਂਡ ਦਾ ਵੀ ਕੀਤਾ ਸਾਲ ਇੱਕ।
ਟਰਾਈ ਮਤਲਬ ਤੁਸੀਂ ਕਰਦੇ ਰਹੇ ਪਹਿਲਾਂ ਜਾਣ ਦੀ। ਹੂੰ
ਫਿਰ ਮੈਨੂੰ ਫਿਰ ਹਾਰ ਕੇ ਇਹ ਰਾਹ ਲੱਭਾ, ਮੈਂ ਡੌਂਕੀ ਲਾਵਾਂ ਦੋ ਨੰਬਰ 'ਚ, ਏਜੰਟ ਤਾਂ ਪਹੁੰਚਾ ਹੀ ਦਿੰਦਾ ਕਿਸੇ ਤਰ੍ਹਾਂ।
ਹੂੰ।
ਫਿਰ ਮੈਨੂੰ ਦੋ ਤਿੰਨ ਸਾਲ ਇਹ 'ਚ ਹੋ ਗਏ ਡੌਂਕੀ 'ਚ ਵੀ।
ਤੁਸੀਂ ਇੱਕ ਸਾਲ ਲਾਇਆ ਕਿ ਬਈ ਦੋ ਸਾਲ?
ਦੋ ਸਾਲ ਮੈਂ ਪਹਿਲਾਂ ਪਾਸਪੋਰਟ ਦਿੱਤਾ ਸੀ ਉਹਨੂੰ।
ਅੱਛਾ ਅੱਛਾ।
ਪਹਿਲਾਂ ਉਹਨੇ ਮੈਨੂੰ ਮਾੜੀ ਮੋਟੀਆਂ ਕੰਟਰੀ ਘੁਮਾ ਕੇ ਦੁਬਈ ਬਹਾਲਤਾ ਕਿਤੇ ਸੱਤ ਅੱਠ ਮਹੀਨੇ, ਫਿਰ ਇੰਡੀਆ ਬਹਾਲਤਾ, ਫਿਰ ਅੱਠ ਨੌ ਮਹੀਨੇ ਬਾਅਦ ਫਿਰ ਚੁੱਕਿਆ ਉਹਨੇ।
ਟੋਟਲ ਮਤਲਬ ਤੁਸੀਂ ਦੋ ਸਾਲ ਦੇ ਕਰੀਬ ਘਰੋਂ ਨਿਕਲ ਗਏ ਸੀਗੇ, ਦੋ ਸਾਲ ਤੁਸੀਂ ਬਾਹਰ ਹੀ ਲਾਏ ਨੇ ਮਤਲਬ।
ਨਹੀਂ, ਮੈਂ ਇੱਕ ਪਹਿਲੇ ਜਿਹੜਾ ਸਾਲ ਨਿਕਲਿਆ ਉਹ 'ਚੋਂ ਆ ਗਿਆ ਮੈਂ ਘਰ।
ਉਸ ਤੋਂ ਬਾਅਦ ਆ ਗਏ ਸੀ। ਅੱਛਾ।
ਹਾਂਜੀ, ਪੰਜ ਛੇ ਮਹੀਨੇ ਰਿਹਾ ਘਰ। ਉਹ ਤੋਂ ਬਾਅਦ ਜਿਹੜਾ ਇਹ- ਹਾਂਜੀ, ਇੱਕ ਸਾਲ ਫਿਰ ਮੈਂ ਪੂਰਾ ਬਾਹਰ ਲਾਇਆ ਹੁਣ।
ਹੂੰ ਹੂੰ। ਉਸ ਤੋਂ ਬਾਅਦ ਇੱਕ ਸਾਲ ਫੇਰ। ਤੇ ਹੁਣ ਬਈ ਤੁਸੀਂ ਇੱਥੇ ਆਏ ਹੋ, ਮਤਲਬ ਇੱਕ ਤਾਂ ਹੁਣ ਦੇਖੋ ਤੁਸੀਂ ਸਾਲ ਇੱਕ ਪੂਰਾ ਸਾਲ ਲਾਇਆ ਹਨਾ, ਤੁਹਾਡਾ ਸੁਪਨਾ ਹੀ ਸੀ ਜਾਣ ਦਾ, ਤੇ ਜਦੋਂ ਤੁਸੀਂ ਅਚਾਨਕ ਤੁਹਾਨੂੰ ਸੁਣਨ ਨੂੰ ਮਿਲਿਆ ਵੀ ਅੱਜ ਤੁਹਾਨੂੰ ਜਾਣਾ, ਜਾਂ ਉਹਨਾਂ ਨੇ ਕੀ ਮਾਹੌਲ ਉੱਥੇ ਪੂਰਾ ਕਿਵੇਂ ਦਾ ਸੀਗਾ ਜਦੋਂ ਤੁਹਾਨੂੰ ਪਤਾ ਲੱਗਿਆ ਕਿ ਅੱਜ ਵਾਪਸ ਜਾ ਰਹੇ ਹਾਂ ਅਸੀਂ ਆਪਦੇ?
ਹਾਂਜੀ। ਵਾਪਸ ਦਾ ਨਹੀਂ ਬੰਦੇ ਨੂੰ ਪਤਾ ਲੱਗਦਾ। ਸਾਡੇ ਉੱਥੇ ਇਹ ਰੂਲ ਹੁੰਦਾ ਸੀ ਕੈਂਪ ਜਿੱਦਾਂ ਆਪਾਂ ਚੌਂਕੀ 'ਚ ਕੈਂਪ 'ਚ ਸੀ, ਉੱਥੇ ਇਹ ਹੁੰਦਾ ਸੀ ਵੀਹਾਂ ਦਿਨਾਂ ਬਾਅਦ, ਚੌਦਾਂ ਦਿਨਾਂ ਬਾਅਦ ਬੰਦਾ ਬਾਹਰ ਨਿਕਲਦਾ।
ਹੂੰ ਹੂੰ।
ਸਾਨੂੰ ਖੁਸ਼ੀ ਹੁੰਦੀ ਸੀ ਭੈਂ ਬੰਦਾ ਸਾਡਾ ਗਿਆ ਬਾਹਰ, ਆਪਾਂ ਵੀ ਇੰਨੇ ਦਿਨਾਂ ਬਾਅਦ ਜਾਵਾਂ, ਆਪਾਂ ਵੇਟ ਕਰਦੇ ਸੀ ਇੰਨੇ ਦਿਨਾਂ ਦੀ।
ਅੱਛਾ। ਅੱਛਾ। ਅੱਛਾ ਬਈ।
ਪਰ ਤਿੰਨ ਚਾਰ ਦਿਨ ਆਪਾਂ ਪਹਿਲਾਂ ਔਖੇ ਕੱਢੇ ਬੜੇ।
ਹੂੰ
ਸਾਡਾ ਹਫ਼ਤਾ ਉੱਥੇ ਨਹੀਂ, ਕਿਉਂਕਿ ਉੱਥੇ ਦਿਲ ਨਹੀਂ ਲੱਗਦਾ ਬੰਦੇ ਦਾ ਹਫ਼ਤਾ, ਨਾ ਉੱਥੇ ਅੰਦਰ ਕੋਈ ਇੱਦਾਂ, ਨਾ ਫੋਨ ਦੀ, ਨਾ ਕੋਈ।
ਹੂੰ ਹੂੰ।
ਸਾਨੂੰ ਇੱਕ ਟੈਨਸ਼ਨ ਇਹ ਹੁੰਦੀ ਘਰਦਿਆਂ ਨੂੰ ਕਿਸੇ ਤਰ੍ਹਾਂ ਪਤਾ ਲੱਗ ਜੇ ਬੰਦਾ ਕਿੱਥੇ ਕਿੱਥੇ ਨਹੀਂ।
ਹੂੰ। ਉਹ ਵੀ ਫਿਕਰ ਕਰਦੇ ਆ ਅੱਗੇ ਪਿੱਛੇ।
ਹਾਂਜੀ। ਫਿਰ ਇਹ ਆਪਾਂ ਇਹ ਸੋਚਦੇ ਰਹਿੰਦੇ ਨਹੀਂ ਅੱਜ ਸਾਡਾ ਹਫ਼ਤਾ ਹੋ ਗਿਆ, ਇੱਕ ਦੋ ਦਿਨ ਹੋਰ। ਫਿਰ ਚੌਦਾਂ ਦਿਨ ਪਹਿਲਾਂ ਪੂਰੇ ਕੀਤੇ, ਚੌਦਾਂ ਦਿਨਾਂ ਬਾਅਦ ਵੀ ਸਾਡਾ ਨੰਬਰ ਆਇਆ ਲਿਸਟ 'ਚ। ਫਿਰ ਆਪਾਂ ਤਾਂ ਖੁਸ਼ੀ ਹੋਈ, ਆਪਣਾ ਨੰਬਰ ਆ ਗਿਆ ਸਾਡਾ। ਫਿਰ ਜਦੋਂ ਉਹਨਾਂ ਨੇ ਸਾਨੂੰ ਚੌਦਾਂ ਦਿਨਾਂ ਬਾਅਦ ਬਾਹਰ ਕੱਢਿਆ, ਜਾਂਦਿਆਂ ਨਾਲ ਹੱਥ ਘੜੀਆਂ ਲਾ ਤੀਆਂ। ਫਿਰ ਮੁੰਡੇ ਕਹਿੰਦੇ ਨਹੀਂ, ਡਿਪੋਰਟ ਨਹੀਂ ਕਰਨ ਲੱਗੇ, ਕੈਂਪ 'ਚ ਖੜ੍ਹਦੇ ਹੁੰਦੇ ਹੱਥ ਕੜੀਆਂ ਲਾ ਕੇ ਜਾਂ welcome house ਛੱਡ ਕੇ ਆਉਂਦੇ ਹੁੰਦੇ ਆ। ਫਿਰ ਆਪਾਂ ਸੋਚਿਆ ਚਲੋ ਵੇਖਦੇ ਕੀ ਬਣਦਾ, ਫਿਰ ਆਪਾਂ ਸੋਚਿਆ ਕੈਂਪ 'ਚ ਹੀ ਜਾਣਗੇ। ਫਿਰ ਜਦੋਂ ਬੱਸ 'ਚ ਗਏ ਵੇ, ਕਹਿੰਦੇ ਟੈਕਸ ਦੀਆਂ ਬੱਸਾਂ, ਇਹ ਨੰਬਰ ਪਲੇਟ 'ਤੇ ਲਿਖਿਆ ਟੈਕਸ, ਫਿਰ ਟੈਕਸ ਲੈ ਕੇ ਜਾਣਗੇ ਕੈਂਪ 'ਚ। ਫਿਰ ਬਾਅਦ 'ਚੋਂ ਸਾਨੂੰ ਜਦੋਂ ਬਾਅਦ 'ਚ ਫਿਰ ਮੁੰਡੇ ਕਈ ਉੱਥੇ ਨਵੇਂ ਆਉਂਦੇ ਸੀ, ਨਵੇਂ ਮੁੰਡਿਆਂ ਨੇ ਦੱਸਿਆ ਇਹ ਪੰਜ ਤਰੀਕ ਨੂੰ ਪਹਿਲਾਂ ਇੱਕ ਜਹਾਜ਼ ਉੱਡਿਆ, ਉਹ ਇੰਡੀਆ ਗਿਆ, ਇਹ ਬਾਹਰ ਨਹੀਂ ਬੰਦਾ ਨਿਕਲਿਆ ਇੱਥੋਂ ਕੋਈ ਵੀ, ਸਾਰੇ ਡਿਪੋਰਟ ਹੀ ਕਰਨ ਦੇ ਆ। ਫਿਰ ਸਾਨੂੰ ਜਦੋਂ ਜਹਾਜ਼ ਆਪਾਂ ਵੇਖਿਆ, ਬੱਸ ਜਦੋਂ ਬੱਸ ਨੇ ਖਿਲਾਰਤੀ ਏਅਰਪੋਰਟ 'ਤੇ ਜਾ ਕੇ ਜਹਾਜ਼, ਫੌਜੀ ਆਰਮੀ ਦਾ ਜਹਾਜ਼ ਸੀ। ਫਿਰ ਸਾਨੂੰ ਪਤਾ ਲੱਗਿਆ ਇਹ ਤਾਂ ਡਿਪੋਰਟ ਕਰਨ ਲੱਗੇ, ਇੰਡੀਆ ਭੇਜਣ ਲੱਗੇ ਆ।
ਤੇ ਬਈ ਪੈਰਾਂ 'ਚੋਂ ਫੀਤੇ ਵੀ ਆ, ਬੂਟਾਂ 'ਚੋਂ ਫੀਤੇ ਵੀ ਕੱਢ ਦਿੰਦੇ ਨੇ ਹਨਾ ਮਤਲਬ?
ਹਾਂਜੀ, ਜਿੱਦਾਂ ਆਪਣੇ ਲੋਅਰ 'ਚ ਹੁੰਦਾ ਆ ਨਾਲਾ, ਹਾਂਜੀ, ਉਹ ਵੀ ਸਾਰਾ ਕੁਝ ਵੜਦੇ।
ਪਲਾਸਟਿਕ, ਹਾਂ, ਮੰਨ ਲਓ ਵੀ ਬੰਦਾ ਆਪਦੇ ਆਪ ਨੂੰ ਨਾ ਕੁਛ ਕਰ ਲਵੇ।
ਹਾਂਜੀ, ਸਾਰਾ ਕੁਝ ਜਿੱਦਾਂ ਹੁੱਡੀ 'ਚ ਆਪਣੇ ਹੁੰਦੇ ਆ, ਉਹ ਵੀ ਸਾਰਾ ਕੁਝ ਕੱਢ ਦਿੰਦੇ ਆ, ਤਸਮੇ ਵੀ ਕੱਢ ਦਿੰਦੇ ਆ।
ਹਾਂਜੀ ਹਾਂਜੀ, ਉਹ
ਹਾਂਜੀ।
ਤੇ ਆਪਣਾ ਜਦੋਂ ਇਹ ਸਾਰਾ ਕੁਝ ਕੱਢ ਦਿੰਦੇ ਆ, ਫਿਰ ਉਹਨਾਂ ਨੂੰ ਇਹ ਹੁੰਦਾ ਕਿ ਮੰਨ ਲਓ ਬੰਦਾ ਡਿਪਰੈਸ਼ਨ 'ਚ ਆ ਕੇ ਕੁਝ ਕਰ ਨਾ ਲਵੇ।
ਹਾਂਜੀ ਹਾਂਜੀ, ਉਹਨਾਂ ਨੂੰ ਪੂਰਾ ਡਰ ਹੁੰਦਾ, ਬੰਦੇ ਦੀ ਪੂਰੀ ਸੇਵ ਵੀ ਰੱਖਦੇ, ਸੇਵ ਰੱਖਦੇ ਬੰਦੇ ਨੂੰ, ਬੰਦਾ ਆਪਣਾ ਨਾ ਕੋਈ ਕਰੇ। ਉਹਨਾਂ ਰੋਟੀ ਪਾਣੀ ਵੀ ਇਹ ਦੇਣੀ ਜਿਹੜਾ ਬੰਦਾ ਮਰੇ ਨਾ ਬਸ। ਜਿੱਦਾਂ ਐਪਲ ਇੱਕ ਦੇ ਦਿੰਦੇ ਆ, ਇੱਕ ਬਿਸਕੁਟ ਦੇ ਦਿੰਦੇ ਆ, ਇੱਕ ਫਰੂਟੀ ਦੇ ਦਿੰਦੇ ਆ।
ਅੱਛਾ।
ਹਾਂਜੀ, ਉਹ ਚੌਲ ਦਿੰਦੇ ਆ ਚਿਕਨ ਜੇ ਵਾਲੇ, ਬੀਫ।
ਜਹਾਜ਼ ਦੇ ਵਿੱਚ ਬਾਈ ਕੋਈ ਰੋ ਵੀ ਰਿਹਾ ਸੀ ਉੱਥੇ ਪਰਿਵਾਰ ਤੁਹਾਡੇ ਜੋ ਨਾਲ ਆਏ ਹੋ ਤੁਸੀਂ, ਬਹੁਤ ਲੋਕ?
ਬਹੁਤ ਫੈਮਲੀਆਂ ਫੈਮਲੀਆਂ ਨੇ ਵਾਪਸ ਕੀਤੀਆਂ, ਕਿਉਂਕਿ ਉਹਨਾਂ ਦੇ ਪਾਪਾ ਉੱਥੇ ਹੀ ਅਮਰੀਕਾ ਸੀ, ਉਹਦੇ ਨਿਆਣੇ ਛੋਟੇ ਛੋਟੇ ਪੰਜ ਪੰਜ ਸਾਲ ਦੇ ਸੀ, ਦਸ ਦਸ ਸਾਲ ਦੇ ਵੀ ਹੈਗੇ ਨਿਆਣੇ, ਜਿਹੜੇ ਰੋਂਦੇ ਪਾਪਾ ਨੂੰ ਮਿਲਣਾ, ਪਾਪਾ ਨੂੰ ਮਿਲਣਾ, ਪਰ ਉਹ ਕਿਸੇ ਦੀ ਨਹੀਂ ਸੁਣਦੇ, ਜਦੋਂ ਉਹਨਾਂ ਚਾੜ੍ਹਨਾ ਚਾੜ੍ਹ ਹੀ ਦਿੰਦੇ।
ਅੱਛਾ, ਫੈਮਿਲੀ ਨੇ ਮੰਨ ਲਓ ਜਿਹੜਾ ਇੱਕ ਪਹਿਲਾਂ ਗਿਆ ਹੋਇਆ ਸੀ ਉੱਥੇ, ਜਿਹੜੇ ਬੁਲਾਈਆਂ ਸੀ ਉਹਨਾਂ ਨੂੰ ਵੀ ਵਿੱਚ ਹੀ ਡਿਪੋਰਟ ਹੋ ਗਈ ਸੀ, ਉਹ ਰੋ ਰਹੇ ਸੀ।
ਹਾਂਜੀ ਹਾਂਜੀ ਹਾਂਜੀ, ਕੋਈ ਯਾਰ ਪਹਿਲਾਂ ਹੁੰਦਾ ਸੀ ਫੈਮਲੀਆਂ ਛੱਡ ਦਿੰਦੇ ਸੀ, ਨਿਆਣਿਆਂ ਛੋਟਿਆਂ ਨੂੰ ਛੱਡ ਦਿੰਦੇ, ਹੁਣ ਕਿਸੇ ਨੂੰ ਨਹੀਂ ਸੁਣਦਾ।
ਹੂੰ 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 ਹੂੰ।
ਹੁਣ ਜਿਹੜਾ ਉਹਨੂੰ ਪਤਾ ਇੰਡੀਅਨ, ਸਿੱਧਾ ਇੰਡੀਅਨ ਡਿਪੋਰਟ ਹੀ ਕਰਦਾ।
ਬਹੁਤ ਬਹੁਤ ਧੰਨਵਾਦ ਵੀਰੇ।
ਹਾਂਜੀ।
ਤਾਂ ਇਹ ਸਾਡੇ ਨਾਲ ਸੀ ਨੌਜਵਾਨ ਜਿਹੜੇ ਡਿਪੋਰਟ ਹੋ ਕੇ ਆਏ ਆ। ਤਾਂ ਸਾਡਾ ਮਕਸਦ ਇਹੀ ਹੈ ਕਿ ਹੁਣ ਇਹਨਾਂ ਦੀ ਬਾਂਹ ਜਿਹੜੀ ਅਸੀਂ ਫੜੀਏ, ਮੋਟੀਵੇਟ ਕਰੀਏ। ਵੈਸੇ ਬਹੁਤ ਸਾਰੇ ਲੋਕ ਹੁੰਦੇ ਨੇ, ਟੌਂਟ ਵੀ ਮਾਰਦੇ ਰਹਿੰਦੇ ਆ, ਪਰ ਸੁਸਾਇਟੀ ਦੇ ਵਿੱਚ ਬਹੁਤ ਚੰਗੇ ਲੋਕ ਵੀ ਹੁੰਦੇ ਨੇ। ਇਹਨਾਂ ਦਾ ਮੋਢਾ ਜਿਹੜਾ ਅਸੀਂ ਫੜੀਏ ਤੇ ਨਾਲ ਇਹਨਾਂ ਦੇ ਨਾਲ ਖੜ੍ਹ ਕੇ ਮੋਢੇ ਨਾਲ ਮੋਢਾ ਜੋੜ ਕੇ ਇਹਨਾਂ ਨੂੰ ਅੱਗੇ ਜ਼ਿੰਦਗੀ ਦੇ ਵਿੱਚ ਵਧਾਈਏ, ਔਰ ਸਰਕਾਰ ਵੀ ਜਿਹੜਾ ਇਹਨਾਂ ਵੱਲ ਧਿਆਨ ਦੇਵੇ ਤਾਂ ਕਿ ਇਹਨਾਂ ਨੂੰ ਕੁਛ ਨਾ ਕੁਛ ਨੌਕਰੀਆਂ ਵਾਲੇ ਪਾਸੇ ਲਾਇਆ ਜਾਵੇ, ਕਿਉਂਕਿ ਯੂਥ ਹੈ, ਯੂਥ ਦੀ ਐਨਰਜੀ ਜਿਹੜੀ ਆ ਪੋਜ਼ੀਟਿਵ ਪਾਸੇ ਲੱਗੂਗੀ ਤਾਂ ਇਹਨਾਂ ਦੇ ਘਰਾਂ ਦੇ ਵਿੱਚ ਵੀ ਜਿਹੜਾ ਜਿਹੜਾ ਚੁੱਲ੍ਹੇ ਬਲਣਗੇ ਔਰ ਇਹ ਵੀ ਜਿਹੜਾ ਆਪਣਾ ਜੀਵਨ ਸੁਖਾਲਾ ਬਤੀਤ ਕਰਨਗੇ। ਕੈਮਰਾ ਪਰਸਨ ਬਲਜਿੰਦਰ ਨਾਲ ਮਨਦੀਪ ਜੋਤ, ਗੁਰਦਾਸਪੁਰ।